ਮਨ ਨੂੰ ਦੁੱਖ ਲੱਗਾ ਜਦ ਐਸਜੀਪੀਸੀ ਦੇ ਮੁਲਾਜ਼ਮਾਂ ਨੂੰ, ਸੇਵਾਦਾਰਾਂ ਨੂੰ ਇਤਿਹਾਸ ਹੀ ਨਹੀਂ ਪਤਾ ਸੀ।
ਦੁੱਖ ਤੇ ਬਾਈ ਲੱਗਣਾ। ਵੇਖੋ, ਇਹਨਾਂ ਨੇ ਛੇ ਛੇ ਫੁੱਟ ਦੇ ਜਵਾਨ ਗੱਭਰੂ ਆ, ਠੀਕ ਆ, ਨੌ ਨੌ ਇੰਚੀ ਸਾਹਿਬ ਦੀ ਸ੍ਰੀ ਸਾਹਿਬ ਪਾਈਆਂ, ਥੱਲੇ ਦੇ ਕੱਛੇ ਪਾਏ।
ਅੱਛਾ, ਨੌ ਇੰਚੀ ਸ੍ਰੀ ਸਾਹਿਬ ਪਾਈ ਅੰਮ੍ਰਿਤ ਛਕਿਆ ਤੇ ਥੱਲੇ ਕਸ਼ਹਿਰੇ ਦੀ ਜਗ੍ਹਾ ਅੰਡਰਵੇਅਰ ਪਾਇਆ।
ਅੰਡਰਵੇਅਰ ਪਾਇਆ। ਤੇ ਜਿਹੜੇ ਅੰਦਰ ਸ਼੍ਰੋਮਣੀ ਕਮੇਟੀ ਹੈ, ਜਿਨ੍ਹਾਂ ਨੇ ਸਾਨੂੰ ਡੱਕਿਆ, ਉਹ ਆਂਦੇ ਕਿ ਤੁਸੀਂ ਬਾਬੇ ਹਨੂਮਾਨ ਸਿੰਘ ਦਾ ਜੈਕਾਰਾ ਲਾਇਆ, ਉਹ ਹਨੂਮਾਨ ਸਿੰਘ ਕੌਣ ਆ ਜਿਨ੍ਹਾਂ ਦੀ ਜੈਕਾਰਾ ਲਾਇਆ?
ਅੱਛਾ, ਉਹਨਾਂ ਨੇ ਇਹ ਪੁੱਛਿਆ ਬਾਬਾ ਹਨੂਮਾਨ ਸਿੰਘ ਜੀ ਕੌਣ ਹੈ, ਕਿ ਇਹਨਾਂ ਨੂੰ ਨਹੀਂ- ਇਹਨਾਂ ਨੂੰ ਨਹੀਂ ਪਤਾ ਬਾਬਾ ਹਨੂਮਾਨ ਸਿੰਘ ਜੀ ਕੌਣ?
ਕਹਿੰਦੇ ਕਿ ਹੁਣ ਆਪਾਂ ਜੈਕਾਰਾ ਨਹੀਂ, ਹੁਣ ਬੈਠ ਕੇ ਸਰਵਣ ਕਰਨਾ, ਕਿਉਂਕਿ ਮਰਿਆਦਾ ਨਾ, ਕਦੋਂ ਅਸੀਂ ਕੀ ਕਰਨਾ, ਕਦੋਂ ਅਸੀਂ ਕੀ ਕਰਨਾ, ਸਾਡੇ ਦਰਬਾਰ ਦੀ ਮਰਿਆਦਾ ਵਾ। ਇੱਥੇ ਇੱਕ ਪ੍ਰਬੰਧਕੀ ਸਿਸਟਮ ਆ ਤੇ ਉਹਦੇ ਵਿੱਚ ਜੇ ਕਿਸੇ ਨੇ ਜੈਕਾਰਾ ਗਜਾਉਣਾ ਵਾ ਤੇ ਜਦੋਂ ਅਰਦਾਸ ਹੋਵੇ ਉਦੋਂ ਗਜਾਓ, ਉਦੋਂ ਗਜਾ ਲੇ। ਇੱਕ ਉਹ ਜਦੋਂ ਜੈਕਾਰਾ ਗਜਾਇਆ ਤਾਂ ਉਹ ਨਾਲ ਉਹ ਵੀ ਜੈਕਾਰਾ ਗਜਾ ਲੇ। ਸਾਰੀ ਸੰਗਤ ਗੁਜ਼ਾਰਾ ਜੈਕਾਰਾ ਜਿਹੜਾ ਉਹ ਗਜਾਉਂਦੀ ਆ ਜਦੋਂ ਅਰਦਾਸ ਹੁੰਦੀ ਹੈ।
ਕੀ ਲੱਗਦਾ ਹੈ, ਕਿਉਂ ਰੋਕਿਆ ਗਿਆ? ਕਾਰਨ ਕੀ ਲੱਗਦਾ ਹੈ ਕਿ ਅ, ਸਿਰਫ ਤੁਹਾਨੂੰ ਰੋਕਿਆ ਗਿਆ ਜਾਂ ਗੁਰਦੁਆਰੇ ਜਿੰਨੇ ਵੀ ਸੇਵਾਦਾਰ ਆਉਂਦੇ ਨੇ, ਸੰਗਤ ਆਉਂਦੀ, ਉਹਨਾਂ ਨੂੰ ਵੀ ਰੋਕਿਆ?
ਸਾਨੂੰ ਕਹਿੰਦੇ ਕਿ ਤੁਸੀਂ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਪਾਉਂਦੇ ਜੀ ਗਾਗਰ ਦੀ ਸੇਵਾ ਦੀਆਂ, ਉਹ ਬੰਦ ਕਰ ਦਿਓ। ਮੈਂ ਕਿਹਾ ਜੇ ਵੇਖੋ, ਜੇ ਅਸੀਂ ਸਾਨੂੰ ਕੋਈ ਫੋਲੋ ਕਰਦਾ ਜਾਂ ਕੋਈ ਚੰਗੀਆਂ ਚੀਜ਼ਾਂ ਆਪਾਂ ਪ੍ਰੋਵਾਈਡ ਕਰਦੇ, ਨਾ ਕਿ ਆਪਾਂ ਨੱਚਣ ਦਾ ਫਲਾਉਂਦੇ ਹਾਂ, ਨਾ ਕਿ ਆਪਾਂ ਲੋਕਾਂ ਨੂੰ ਰੀਲਾਂ ਪਾਉਂਦੇ ਨਾ, ਕਿ ਆਪਾਂ ਇੱਕ ਗੁਰੂ ਦੀ ਨਗਰੀ 'ਚ ਬੈਠੇ ਹਾਂ, ਮਹਾਰਾਜ ਨੂੰ ਸਪੋਰਟ ਕਰੀਦੀ ਆ, ਜਿੰਨੀ ਸੰਗਤ ਨੂੰ ਦਰਸ਼ਨ ਕਰਾਈਦਾ ਅੰਮ੍ਰਿਤ ਵੇਲੇ, ਜਿੰਨੀ ਸੰਗਤ ਆਪਣੇ ਜੁੜੀ ਆ ਅੰਮ੍ਰਿਤ ਵੇਲੇ ਦਰਸ਼ਨ ਕਰਦੀ ਆ ਗਾਗਰ ਸੇਵਾ ਦੇ।
ਤੁਸੀਂ ਗਾਗਰ ਦੀ ਸੇਵਾ ਨਾਲ ਜੁੜੇ ਸੀ ਕਰੀਬ ਤਿੰਨ ਤੋਂ ਚਾਰ ਸਾਲ ਪਹਿਲਾਂ, ਉਦੋਂ ਸੰਗਤ ਕਿੰਨੀ ਸੀ ਤੇ ਅੱਜ ਸੰਗਤ ਕਿੰਨੀ ਹੋ ਚੁੱਕੀ?
ਤੇ ਹੁਣ ਜਦੋਂ ਤੁਸੀਂ ਵੇਖਿਓ ਜੋ ਸੋਸ਼ਲ ਮੀਡੀਆ ਜ਼ਮਾਨਾ ਹੈ, ਜਿਉਂ ਜਿਉਂ ਇੰਟਰਨੈਟ ਵੱਧਦਾ ਗਿਆ ਤੇ ਉਦੋਂ ਸੰਗਤ ਵੱਧਦੀ ਗਈ ਆ। ਤੇ ਹੁਣ ਹਰ ਸ਼ਨੀਵਾਰ ਦੀ ਸ਼ਨੀਵਾਰ ਸੰਗਤ ਘੱਟੋ ਘੱਟ ਕੁਝ ਪੰਜਾਹ ਸੰਗਤ ਹੋ ਜਾਂਦੀ ਆ, ਪੰਤਾਲੀ, ਚਾਲੀ, ਪੰਤਾਲੀ, ਵੀਹ, ਪੱਚੀ, ਇੰਨੇ ਕੁ ਜਣੇ ਸੰਗਤ ਹੋ ਜਾਂਦੀ ਗਾਗਰ ਦੀ ਸੇਵਾ ਨਾਲ।
ਜਸਪ੍ਰੀਤ ਜੀ, ਤੁਸੀਂ ਆਫ the camera ਕਾਫੀ ਗੱਲਾਂ ਸਾਂਝੀਆਂ ਕੀਤੀਆਂ ਕਿ ਗਲਤ ਸ਼ਬਦਾਵਲੀ ਹੁੰਦੀ ਹੈ ਜਾਂ ਅ, ਦੂਸਰੇ ਪਾਸੇ ਅਸੀਂ ਗੱਲ ਕਰ ਲਈਏ ਤੇ ਸੇਵਾਦਾਰਾਂ ਦਾ ਬੜਾ ਗਲਤ ਵਿਵਹਾਰ ਹੁੰਦਾ ਹੈ। ਕੀ ਗੱਲਬਾਤ ਹੋਈ, ਕਿੰਨੇ ਕੁ ਵਾਕਿਆ ਤੁਹਾਡੇ ਨਾਲ ਐਸੇ ਹੋਏ ਹੋਏ ਨੇ ਸਾਂਝੇ?
ਤੇ ਮੈਨੂੰ ਕਹਿੰਦੇ ਮਤਲਬ ਤੂੰ ਬਾਣਾ ਪਾਇਆ, ਬਾਣੇ ਦੀ ਮਰਿਆਦਾ ਦੱਸ। ਤੇ ਮੈਂ ਕਿਹਾ ਮੈਂ ਤੇ ਮਤਲਬ ਬਰ- ਤੁਸੀਂ ਦੱਸ ਦਿਓ, ਤੁਸੀਂ ਮਤਲਬ ਨੌ ਇੰਚ ਦੀ ਮਤਲਬ ਕਿਰਪਾਨ ਪਾਈ ਆ, ਕੁੜਤਾ ਪਜਾਮਾ ਪਾਇਆ, ਤੁਸੀਂ ਦੱਸੋ।
ਸੰਗਤ ਜੀ, ਕਦੇ ਸੋਚਿਆ ਕਿ ਸਾਨੂੰ ਆਪਣੇ ਧਾਰਮਿਕ ਸਥਾਨਾਂ ਤੇ ਜੈਕਾਰੇ ਨਹੀਂ ਲਾਉਣ ਦਿੱਤੇ ਜਾਣਗੇ? ਜੀ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਾਂ ਸਾਹਿਬ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਐਤਵਾਰ ਤੇ ਸ਼ਨੀਵਾਰ ਦੀ ਰਾਤ ਨੂੰ ਚੁਪਹਿਰਾ ਕੱਟਣ ਪਹੁੰਚਦੀ ਹੈ। ਇਸ ਵੇਲੇ ਮੇਰੇ ਨਾਲ ਦੋ ਨੌਜਵਾਨ ਗੁਰਚੇਤ ਸਿੰਘ ਤੇ ਜਸਪ੍ਰੀਤ ਸਿੰਘ ਮੌਜੂਦ ਨੇ।
ਜਦ ਨਿਤਨੇਮ ਸਮੇਂ ਕਰੀਬ ਦੋ ਵਜੇ ਦੇ ਗਾਗਰ ਸਾਹਿਬ ਦੀ ਸੇਵਾ ਹੁੰਦੀ ਹੈ, ਉਸ ਵੇਲੇ ਇਹ ਨੌਜਵਾਨ, ਇਹ ਗੁਰਸਿੱਖ ਵੀਰ ਗੁਰਦੁਆਰਾ ਸ਼ਹੀਦਾਂ ਸਾਹਿਬ ਪਹੁੰਚ ਕੇ ਜੈਕਾਰੇ ਲਾਉਂਦੇ ਨੇ ਤੇ ਇਹਨਾਂ ਨੂੰ ਜੈਕਾਰੇ ਲਾਉਣ ਤੋਂ ਰੋਕਿਆ ਜਾਂਦਾ ਤੇ ਇਹ ਗੱਲ ਆਖ ਦਿੱਤੀ ਜਾਂਦੀ ਹੈ ਕਿ ਇਹ ਕਿਸੇ ਮਰਿਆਦਾ ਦੇ ਵਿੱਚ ਨਹੀਂ ਆਉਂਦੇ। ਇਹ ਸਾਨੂੰ ਇਹਨਾਂ ਦੋਨਾਂ ਨੇ ਦੱਸਿਆ ਤਾਂ ਸਾਡੇ ਦਿਲ ਨੂੰ ਜ਼ਰੂਰ ਦੁੱਖ ਲੱਗਾ ਕਿ ਆਖਰਕਾਰ ਆਪਣੇ ਧਾਰਮਿਕ ਸਥਾਨਾਂ ਤੇ ਸਾਨੂੰ ਜੈਕਾਰੇ ਕਿਉਂ ਨਹੀਂ ਲਾਉਣ ਦਿੱਤੇ ਜਾਂਦੇ, ਖਾਸ ਕਰ ਉਹ ਧਾਰਮਿਕ ਸਥਾਨ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੋਵੇ, ਜਿਨ੍ਹਾਂ ਨੇ ਗੁਰੂ ਨਗਰੀ ਨੂੰ ਬਚਾਇਆ ਹੋਵੇ ਤੇ ਖੁਦ ਸ਼ਹੀਦ ਸਿੰਘ ਹੋਣ। ਗੁਰਚੇਤ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਗੱਲਬਾਤ ਹੋਈ? ਪਹਿਲਾਂ ਪੂਰੀ ਗੱਲ ਦੱਸੋ ਕਿ ਕਿਵੇਂ ਤੁਸੀਂ ਗਾਗਰ ਸਾਹਿਬ ਦੀ ਸੇਵਾ ਕਰਦੇ ਹੋ, ਕਿੰਨੇ ਵਜੇ ਸੇਵਾ ਹੁੰਦੀ ਹੈ ਤੇ ਜੈਕਾਰੇ ਵੱਲੋਂ ਕਿਉਂ ਰੋਕਿਆ ਜਾਂਦਾ?
ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੋ ਜੀ ਕਾਫੀ ਵੀਰਾਂ ਨੂੰ ਪੁੱਛਦੇ ਆ ਕਿ ਗਾਗਰ ਦਾ ਸਮਾਂ ਦੋ ਵਜੇ ਗਾਗਰ ਦੀ ਸੇਵਾ ਦਰਬਾਰ ਸਾਹਿਬ ਚਾਲੇ ਪਾਉਂਦੇ ਆ ਤੇ ਇੱਥੇ ਦੋ ਵੱਜ ਕੇ ਪੰਦਰਾਂ ਜਾਂ ਵੀਹ ਮਿੰਟ ਦੇ ਵਿੱਚ ਆ ਜਾਂਦੇ ਆ। ਅੱਜ ਤੁਹਾਨੂੰ ਅੱਜ ਤੋਂ ਕੁਝ ਛੇ ਸਾਲ ਹੋ ਚੱਲੇ ਦੋਵਾਂ ਨੂੰ ਸੇਵਾ ਲਾਉਂਦੇ ਆ। ਪਹਿਲਾਂ ਜਸਪ੍ਰੀਤ ਸੇਵਾ ਲਾਉਂਦਾ, ਜਸਪ੍ਰੀਤ ਬਾਅਦ ਮੈਂ ਸੇਵਾ ਲਾਉਂਦਾ ਸੀ। ਤੇ ਸਾਨੂੰ ਜਿੱਦਾਂ ਕਿ ਅੱਜ ਤੋਂ ਹੁਣ ਡੇਢ ਮਹੀਨਾ ਪਹਿਲਾਂ ਹੀ ਤੁਸੀਂ ਵੇਖਿਆ ਹੋਣਾ ਵੀਡੀਓ ਕਾਫੀ ਕਿ ਸਾਨੂੰ ਜੈਕਾਰੇ ਲਾਉਣ ਤੋਂ ਅੰਦਰ ਦੀ ਕਮੇਟੀ ਨੇ ਮਨਾ ਕੀਤਾ ਗਿਆ ਕਿ ਤੁਸੀਂ ਜੈਕਾਰੇ ਨਹੀਂ ਲਾਉਣੇ, ਜਾਂ ਮੰਨ ਲਓ ਵੀ ਇਹ ਜੈਕਾਰੇ ਜਿਹੜੀ ਮਰਿਆਦਾ ਦੇ ਵਿੱਚ ਜੈਕਾਰੇ ਨਹੀਂ ਗਏ। ਤੇ ਜਿੱਤੋਂ ਕਿ ਸਾਨੂੰ ਕਾਫੀ ਵੀਰਾਂ ਨੇ ਵੀ ਡੱਕਿਆ ਜਗਦਾਣਾ ਕਿ ਤੁਸੀਂ ਜੈਕਾਰੇ ਕਿਉਂ ਲਾਉਂਦੇ ਜੇ, ਇਹ ਮਰਿਆਦਾ 'ਚ ਨਹੀਂ ਗਾ। ਤੇ ਇੱਥੋਂ ਜੈਕਾਰਾ ਆਪਾਂ ਲਾਇਆ ਸੀ ਬਾਬੇ ਹਨੂੰਮਾਨ ਸਿੰਘ ਜੀ ਦਾ, ਜਿਨ੍ਹਾਂ ਨੇ ਜੰਗਾਂ ਜਿੱਤੀਆਂ। ਤੇ ਜਿਹੜੇ ਅੰਦਰ ਸ਼੍ਰੋਮਣੀ ਕਮੇਟੀ ਹੈ ਜਿਨ੍ਹਾਂ ਨੇ ਸਾਨੂੰ ਡੱਕਿਆ, ਉਹ ਕਹਿੰਦੇ ਕਿ ਤੁਸੀਂ ਬਾਬੇ ਹਨੂੰਮਾਨ ਸਿੰਘ ਦਾ ਜੈਕਾਰਾ ਲਾਇਆ, ਉਹ ਹਨੂੰਮਾਨ ਸਿੰਘ ਕੌਣ ਆ ਜਿਨ੍ਹਾਂ ਤੋਂ ਜੈਕਾਰਾ ਲਾਇਆ?
ਅੱਛਾ, ਉਹਨਾਂ ਨੇ ਇਹ ਪੁੱਛਿਆ ਬਾਬਾ ਹਨੂੰਮਾਨ ਸਿੰਘ ਜੀ ਕੌਣ ਹੈ, ਕਿ ਇਹਨਾਂ ਨੂੰ ਇਹਨਾਂ ਨੂੰ ਨਹੀਂ ਪਤਾ ਬਾਬਾ ਹਨੂੰਮਾਨ ਸਿੰਘ ਜੀ ਕੌਣ ਨੇ?
ਮੈਂ ਤਾਂ ਉਹੀ ਕਹਿੰਦਾ ਭਾਈ ਮੇਰੀ ਏਜ ਵੀਹ ਸਾਲ ਮੇਰੀ ਏਜ ਹੈ, ਠੀਕ ਆ, ਮੇਰੇ ਨਾਲੋਂ ਜ਼ਿਆਦਾ ਉਹਨਾਂ ਦੀ ਏਜ ਉਹਨਾਂ ਦੀ ਪੰਤਾਲੀ ਤੋਂ ਪੰਜਾਹ ਦੇ ਲਾਗੇ ਛਾਗੇ ਉਹਨਾਂ ਦੀ ਏਜ ਸੀ। ਮੈਂ ਸਗੋਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਸਾਨੂੰ ਘੱਟ ਗਿਆਨ ਆ, ਅਸੀਂ ਅਜੇ ਨਵੇਂ ਨਵੇਂ ਤਿਆਰ ਬਰ ਤਿਆਰ ਫੌਜ ਤਿਆਰ ਹੋਈ ਆ, ਸਗੋਂ ਤੁਹਾਨੂੰ ਜ਼ਿਆਦਾ ਗਿਆਨ ਹੋਣਾ ਸਾਡੇ ਨਾਲੋਂ ਜ਼ਿਆਦਾ। ਪਰ ਉਹ ਕਹਿੰਦੇ ਆ ਕਿ ਤੁਸੀਂ ਜਿਹੜਾ ਬਾਬੇ ਹਨੂੰਮਾਨ ਸਿੰਘ ਦਾ ਜੈਕਾਰਾ ਲਾਇਆ ਇਹ ਗਲਤ ਆ, ਇਹ ਤੁਸੀਂ ਦੂਸਰਾ ਜਿਹੜਾ ਹਨੂੰਮਾਨ ਆ ਉਹਦੇ ਵਾਸਤੇ ਲਾਇਆ।
ਮਨ ਨੂੰ ਦੁੱਖ ਲੱਗਾ ਜਦ ਐਸਜੀਪੀਸੀ ਦੇ ਮੁਲਾਜ਼ਮਾਂ ਨੂੰ, ਸੇਵਾਦਾਰਾਂ ਨੂੰ ਇਤਿਹਾਸ ਹੀ ਨਹੀਂ ਪਤਾ ਸੀ।
ਦੁੱਖ ਤੇ ਬਾਈ ਲੱਗਣਾ, ਵੇਖੋ ਇਹਨੇ ਨੇ ਛੇ ਛੇ ਫੁੱਟ ਦੇ ਜਵਾਨ ਗੱਭਰੂ ਆ, ਠੀਕ ਆ, ਨੌ ਨੌ ਇੰਚੀ ਸਾਹਿਬ ਦੀ ਸ੍ਰੀ ਸਾਹਿਬ ਪਾਈਆਂ, ਥੱਲੇ ਦੀ ਕੱਛੇ ਪਾਏ ਆ।
ਅੱਛਾ, ਨੌ ਇੰਚੀ ਸ੍ਰੀ ਸਾਹਿਬ ਪਾਈ ਆ, ਅੰਮ੍ਰਿਤ ਛਕਿਆ ਤੇ ਥੱਲੇ ਕਸ਼ਹਿਰੇ ਦੀ ਜਗ੍ਹਾ ਅੰਡਰਵੇਅਰ ਪਾਇਆ ਹੋਇਆ।
ਅੰਡਰਵੇਅਰ ਪਾਇਆ ਜੋ ਉਹਨੇ ਕਿ ਮੰਨ ਲਓ ਜੇ ਆਪਾਂ ਕਸ਼ਹਿਰੇ ਪਾਈ ਤਾਂ ਕਸ਼ਹਿਰੇ ਗੋਡਿਆਂ ਥੱਲੇ ਤੱਕ ਹੁੰਦੇ ਆ ਜਾਂ ਗੋਡਿਆਂ ਥੋੜ੍ਹੇ ਤਾਂ ਹੁੰਦੇ ਆ, ਤੇ ਜਿਹੜੇ ਅੰਡਰਵੇਅਰ ਆ ਉਹ ਤੁਹਾਨੂੰ ਇੱਥੋਂ ਤੱਕ ਨਜ਼ਰ ਆਉਣੇ ਆ। ਇਹ ਚੀਜ਼ ਆ। ਉਹਨੇ ਜਦੋਂ ਕੁੜਤਾ ਮੈਂ ਪਾਇਆ ਹੋਣਾ, ਬਲੈਕ ਕਲਰ ਅੰਡਰਵੇਅਰ ਪਾਇਆ ਹੋਣਾ, ਸਾਫ਼ ਨਜ਼ਰ ਆਉਣਾ ਭਾਈ। ਹੁਣ ਮੈਂ ਬਾਣਾ ਪਾਇਆ ਤੇ ਮੇਰਾ ਚਿੱਟਾ ਨਜ਼ਰ ਆਉਣੀ ਦਾ ਕਸ਼ਹਿਰਾ ਵੇਖੋ, ਇਹ ਚੀਜ਼ ਆ।
ਪਰ ਐਸਜੀਪੀਸੀ ਨੂੰ ਲੱਗਦਾ ਨਹੀਂ ਕਿ ਇੱਥੇ ਵੀ ਗੁਰਦੁਆਰਾ ਸ਼ਹੀਦਾਂ ਸਾਹਿਬ ਵੀ ਜਿਹੜੇ ਸੇਵਾਦਾਰ ਨੇ ਉਹਨਾਂ ਨੂੰ ਚੋਲੇ ਪਵਾ ਕੇ ਜਿਹੜੀ ਸੇਵਾ ਦੇਣੀ ਚਾਹੀਦੀ ਹੈ?
ਬਾਬਾ ਜੀ ਦੇਣੀ ਚਾਹੀਦੀ ਹੈ। ਕੁੜਤੇ ਭਾਵੇਂ ਪਾਇਆ ਥੱਲੇ ਇਹਨਾਂ ਪਜਾਮੇ ਪਾਏ ਹੁੰਦੇ, ਪਜਾਮੇ ਪਾਈਆਂ ਹੁੰਦੀਆਂ ਇਹਨਾਂ ਨੇ, ਇਹਨਾਂ ਨੇ ਕੀ ਸੇਵਾ ਨਿਭਾਉਣੀ ਆ? ਜਿਹੜੇ ਸੇਵਾ ਕਰਦੇ ਉਹਨਾਂ ਦਾ ਮਨ ਦੁਖੀ ਕਰਦੇ ਆ, ਕਦੀ ਇੱਧਰੋਂ ਕਦੀ ਇੱਧਰੋਂ। ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ। ਚਲੋ ਅਸੀਂ ਅਸੀਂ ਛੋਟੇ ਹਾਂ, ਬਹੁਤ ਨਿਮਾਣੇ ਹਾਂ, ਗੁਰੂ ਦੇ ਸਿੱਖ ਹਾਂ ਅਸੀਂ। ਸਿੱਖ ਦਾ ਮਤਲਬ ਸਿੱਖਣਾ, ਹਰ ਕਿਸੇ ਕੋਲ ਸਿੱਖਣਾ, ਅਸੀਂ ਹਰ ਕਿਸੇ ਦੀ ਗੱਲ ਸੁਣ ਕੇ ਸਿੱਖਦੇ ਹਾਂ। ਪਰ ਸਾਨੂੰ ਜਦੋਂ ਤੱਕ ਇਹ ਗਲਤ ਲੱਗਾ ਜਦੋਂ ਕਹਿੰਦੇ ਕਿ ਜੈਕਾਰੇ ਨਹੀਂ ਲਾਉਣੇ, ਸਾਨੂੰ ਇੱਥੋਂ ਬੜੀ ਮਨ ਨੂੰ ਠੇਸ ਲੱਗੀ ਬਈ।
ਕੀ ਲੱਗਦਾ ਕਿਉਂ ਰੋਕਿਆ ਗਿਆ? ਕਾਰਨ ਕੀ ਲੱਗਦਾ ਹੈ ਕਿ ਸਿਰਫ ਤੁਹਾਨੂੰ ਰੋਕਿਆ ਗਿਆ ਜਾਂ ਗੁਰਦੁਆਰੇ ਜਿੰਨੇ ਵੀ ਸੇਵਾਦਾਰ ਆਉਂਦੇ ਨੇ, ਸੰਗਤ ਆਉਂਦੀ, ਉਹਨਾਂ ਨੂੰ ਵੀ ਰੋਕਿਆ ਜਾਂਦਾ?
ਨਹੀਂ, ਰੋਕਿਆ ਤਾਂ ਕਿਸੇ ਨੂੰ ਨਹੀਂ ਗਿਆ ਸਾਡੇ ਤੋਂ ਇਲਾਵਾ। ਸਾਨੂੰ ਕਹਿੰਦੇ ਆ ਕਿ ਤੁਸੀਂ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਪਾਉਂਦੇ ਜੀ ਗਾਗਰ ਦੀ ਸੇਵਾ ਦੀਆਂ, ਉਹ ਬੰਦ ਕਰ ਦਿਓ। ਮੈਂ ਕਿਹਾ ਜੇ ਵੇਖੋ, ਜੇ ਅਸੀਂ ਸਾਨੂੰ ਕੋਈ ਫੋਲੋ ਕਰਦਾ ਜਾਂ ਕੋਈ ਚੰਗੀਆਂ ਚੀਜ਼ਾਂ ਆਪਾਂ ਪ੍ਰੋਵਾਈਡ ਕਰਦੇ, ਨਾ ਕਿ ਆਪਾਂ ਨੱਚਰ ਦਾ ਫਲੋਨੇ ਹਾਂ, ਨਾ ਕਿ ਆਪਾਂ ਲੋਕਾਂ ਨੂੰ ਰੀਲਾਂ ਪਾਉਂਦੇ ਨਾ, ਕਿ ਆਪਾਂ ਇੱਕ ਗੁਰੂ ਦੀ ਨਗਰੀ 'ਚ ਬੈਠੇ ਹਾਂ, ਮਹਾਰਾਜ ਨੂੰ ਸਪੋਰਟ ਕਰੀਦੀ ਆ, ਜਿੰਨੀ ਸੰਗਤ ਨੂੰ ਦਰਸ਼ਨ ਕਰਾਈਦਾ ਅੰਮ੍ਰਿਤ ਵੇਲੇ, ਜਿੰਨੀ ਸੰਗਤ ਆਪਣੇ ਜੁੜੀ ਆ ਅੰਮ੍ਰਿਤ ਵੇਲੇ ਦਰਸ਼ਨ ਕਰਦੀ ਆ ਗਾਗਰ ਸੇਵਾ ਦੀ।
ਜਦੋਂ ਤੁਸੀਂ ਗਾਗਰ ਦੀ ਸੇਵਾ ਨਾਲ ਜੁੜੇ ਸੀ ਕਰੀਬ ਤਿੰਨ ਤੋਂ ਚਾਰ ਸਾਲ ਪਹਿਲਾਂ, ਉਦੋਂ ਸੰਗਤ ਕਿੰਨੀ ਸੀ ਤੇ ਅੱਜ ਸੰਗਤ ਕਿੰਨੀ ਹੋ ਚੁੱਕੀ ਹੈ?
ਜਦੋਂ ਬਾਬਾ ਜੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਜੁੜੇ ਨਾ ਜੀ, ਸਿਰਫ ਬਾਬਾ ਜੀ ਸੀ ਤੇ ਬਾਬਾ ਜੀ ਦੀ ਫੈਮਿਲੀ ਬਸ, ਹੋਰ ਕੋਈ ਨਹੀਂ ਹੁੰਦਾ। ਮਤਲਬ ਕਿ ਚਾਰ ਪੰਜ ਨੇ ਮਤਲਬ ਕਿ ਜਿਹੜੇ ਬਾਬਾ ਜੀ ਦੇ ਨਾਲ ਹੁੰਦੇ ਸੀ। ਤੇ ਹੁਣ ਜਦੋਂ ਤੁਸੀਂ ਵੇਖਿਆ ਜੋ ਸੋਸ਼ਲ ਮੀਡੀਆ ਜ਼ਮਾਨਾ ਹੈ, ਜਿਉਂ ਜਿਉਂ ਇੰਟਰਨੈਟ ਵੱਧਦਾ ਗਿਆ ਤੇ ਉਦੋਂ ਸੰਗਤ ਵੱਧਦੀ ਗਈ ਆ। ਤੇ ਹੁਣ ਹਰ ਸ਼ਨੀਵਾਰ ਦੀ ਸ਼ਨੀਵਾਰ ਸੰਗਤ ਘੱਟੋ ਘੱਟ ਕੁਝ ਪੰਜਾਹ ਸੰਗਤ ਹੋ ਜਾਂਦੀ ਆ, ਪੰਤਾਲੀ, ਚਾਲੀ, ਪੰਤਾਲੀ, ਵੀਹ, ਪੱਚੀ, ਇੰਨੇ ਕੁ ਜਣੇ ਸੰਗਤ ਹੋ ਜਾਂਦੀ ਗਾਗਰ ਦੀ ਸੇਵਾ ਨਾਲ।
ਪਰ ਜਦੋਂ ਇੰਨੀ ਸੇਵਾ ਕੀਤੀ ਹੋਵੇ, ਇਸ ਸਥਾਨ ਦੇ ਨਾਲ ਜੁੜੇ ਹੋਵੇ, ਬਾਣਾ ਪਾਇਆ ਹੋਵੇ, ਸਿਰ ਤੇ ਗੋਲ ਦਮਾਲਾ ਸਜਾਇਆ ਹੋਵੇ, ਪਰ ਅੰਦਰ ਜਾ ਕੇ ਜੈਕਾਰਾ ਨਾ ਲਾਉਣ ਦਿੱਤਾ ਹੋਵੇ, ਖਾਸ ਕਰ ਉਸ ਸਥਾਨ ਤੇ ਜੋ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਣ ਤੇ ਜਿਨ੍ਹਾਂ ਨੇ ਗੁਰੂ ਨਗਰੀ ਨੂੰ ਬਚਾਇਆ ਹੋਵੇ।
ਉਹ ਤੇ ਬਾਬਾ ਜੀ ਹੁਣ ਕਹਿੰਦੇ ਕਿ ਜਦੋਂ ਅਸੀਂ ਜੈਕਾਰੇ ਲਏ ਸਾਡੇ ਮੂੰਹਾਂ ਦੇ ਹੱਥ ਰੱਖੇ, ਉਹ ਕਹਿੰਦੇ ਕਿ ਸਾਨੂੰ ਅੰਦਰੋਂ ਮੈਨੇਜਰ ਨੇ ਮਨਾ ਕੀਤਾ ਹੈ, ਜਾਂ ਕਿ ਮੈਨੇਜਰ ਸਾਨੂੰ ਖੁਦ ਆਪ ਕਹਿੰਦਾ ਕਿ ਤੁਸੀਂ ਜੈਕਾਰੇ ਲਾਓ, ਠੀਕ ਆ। ਹੁਣ ਜਿਹੜੇ ਮੈਨੇਜਰ ਜਿਹੜੇ ਉੱਤੇ ਜਿਹੜੇ ਸੇਵਾਦਾਰ ਆ, ਉਹ ਸਾਡੇ ਗੁੱਟ ਵਾ ਲੈਂਦੇ ਆ ਕਿ ਤੁਸੀਂ ਜੈਕਾਰੇ ਲਾਉਣੇ, ਤੁਸੀਂ ਜਿਹੜੇ ਬਾਣੇ ਪਾਏ ਆ ਨਾਂ ਦੇ ਪਾਏ ਆ, ਇਹ ਵਿਖਾਵਾ ਕਰਦੇ, ਤੁਸੀਂ ਪੈਸੇ ਇਕੱਠੇ ਕਰਦੇ ਜੇ, ਡੋਨੇਟ ਤੁਹਾਨੂੰ ਆਉਂਦੀ ਆ ਤੁਸੀਂ।
ਇਹ ਇਹ ਗੱਲ ਸ਼ਹੀਦਾਂ ਸਾਹਿਬ ਸੇਵਾਦਾਰਾਂ ਵੱਲੋਂ ਆਖੀ ਗਈ ਐਸਜੀਪੀਸੀ ਦੇ?
ਜੀ ਮਹਾਰਾਜ ਗੇਟ ਦੇ ਅੰਦਰ ਬੈਠੇ ਹੁੰਦੇ ਆ, ਤੁਹਾਨੂੰ ਕੋਈ ਪ੍ਰੂਫ ਦੇ ਦਾਂਗੇ, ਕਿਹੜੀ ਗੱਲ ਆ, ਸਾਹਮਣੇ ਜੇ ਖਲੋਤਾ ਨਾਲ ਪੁੱਛ ਲਓ ਤੁਸੀਂ।
ਜਸਪ੍ਰੀਤ ਜੀ, ਤੁਸੀਂ ਆਫ the camera ਕਾਫੀ ਗੱਲਾਂ ਸਾਂਝੀਆਂ ਕੀਤੀਆਂ ਕਿ ਗਲਤ ਸ਼ਬਦਾਵਲੀ ਹੁੰਦੀ ਹੈ ਜਾਂ ਦੂਸਰੇ ਪਾਸੇ ਅਸੀਂ ਗੱਲ ਕਰ ਲਈਏ ਤੇ ਸੇਵਾਦਾਰਾਂ ਦਾ ਬੜਾ ਗਲਤ ਵਿਵਹਾਰ ਹੁੰਦਾ। ਕੀ ਗੱਲਬਾਤ ਹੋਈ, ਕਿੰਨੇ ਕੁ ਵਾਕਿਆ ਤੁਹਾਡੇ ਨਾਲ ਐਸੇ ਹੋਏ ਹੋਏ ਨੇ, ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੁਝ ਦਿਨ ਪਹਿਲਾਂ ਮੈਂ ਸੇਵਾ ਲਾਉਂਦਿਆ ਸੀ, ਸੇਵਾ ਲਾ ਕੇ ਬਾਹਰ ਆਉਂਦਿਆ ਸੀ ਤੇ ਗੇਟ ਦੇ ਨਾਲ ਹੀ ਮਤਲਬ ਸਿੰਘ ਇੱਕ ਇੱਕ ਬਰਛਾ ਫੜ ਕੇ ਸੇਵਾ ਕਰਦੇ ਤੇ ਮੈਨੂੰ ਕਹਿੰਦੇ ਮਤਲਬ ਤੂੰ ਬਾਣਾ ਪਾਇਆ, ਬਾਣੇ ਦੀ ਮਰਿਆਦਾ ਦੱਸ। ਤੇ ਮੈਂ ਕਿਹਾ ਮੈਂ ਤੇ ਮਤਲਬ ਬਰ- ਤੁਸੀਂ ਦੱਸ ਦਿਓ, ਤੁਸੀਂ ਮਤਲਬ ਨੌ ਇੰਚ ਦੀ ਮਤਲਬ ਕਿਰਪਾਨ ਪਾਈ ਆ, ਕੁੜਤਾ ਪਜਾਮਾ ਪਾਇਆ, ਤੁਸੀਂ ਦੱਸੋ। ਤੇ ਮੈਨੂੰ ਕਹਿੰਦੇ ਮਤਲਬ ਬ- ਗਲਤ ਮੀਨਿੰਗ ਯੂਜ਼ ਕੀਤਾ ਉਹਨਾਂ ਨੇ ਤੇ ਕਹਿੰਦੇ ਮਤਲਬ ਬੜੇ ਜਾਣੇ ਬਾਣੇ ਪਾਉਣ ਲੱਗ ਪਏ, ਤੁਹਾਨੂੰ ਮਾਇਆ ਤੇ ਨਹੀਂ ਆਉਣ ਲੱਗ
ਕੀ ਕੀ ਸ਼ਬਦ ਵਰਤ ਕੇ ਆਖਿਆ ਕਿ ਬਾਣਿਆਂ ਨੂੰ ਮਾਇਆ ਆਉਂਦੀ, ਬਾਣੇ ਵਾਲਿਆਂ ਨੂੰ, ਕੀ ਸ਼ਬਦ ਕੀਤਾ ਗਿਆ?
ਕਹਿੰਦੇ ਬੜੇ ਕੁੱਤੇ ਨੇ ਮਤਲਬ ਬਾਣੇ ਪਾਏ ਆ।
ਅੱਛਾ, ਇਹ ਸ਼ਬਦ ਐਸਜੀਪੀਸੀ ਦੇ ਸੇਵਾਦਾਰ ਜੋ ਅੰਦਰ ਮੁਲਾਜ਼ਮ ਨੇ, ਇਹ ਵਰਤਿਆ ਗਿਆ ਸ਼ਬਦ ਤੁਹਾਡੇ?
ਮੈਂ ਦੋ ਦਿਨ ਦੋ ਤਿੰਨ ਦਿਨ ਸੇਵਾ ਦਾ ਨਹੀਂ ਬਾਬਾ ਜੀ ਆਇਆ, ਇਹ ਸੇਵਾ ਦਾ ਹੁੰਦਾ ਰਿਹਾ ਤੇ ਇਹਨੂੰ ਸਗੋਂ ਕਹਿੰਦੇ ਰਹੇ ਕਿ ਤੇਰਾ ਉਸਤਾਦ ਕਿੱਥੇ, ਚੇਲਾ ਕਿੱਥੇ, ਉਹ ਉਹ ਬੜਾ ਬਣਦਾ ਇੱਦਾਂ। ਫਿਰ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਮੈਂ ਆਉਂਦਾ ਤੇ ਮੈਂ ਜਦੋਂ ਗੱਲ ਕਰਦਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਤੁਸੀਂ ਇੰਨੀ ਗੱਲ ਕਹੀ ਇਹਨੂੰ ਕਿ ਤੁਸੀਂ ਬਾਣਾ ਪਾਇਆ, ਤੁਹਾਨੂੰ ਪੈਸੇ ਆਉਂਦੇ, ਫੰਡਿੰਗ ਆਉਂਦੀ ਆ, ਕਿ ਜਿਹੜੇ ਬਾਣਾ ਪਾਇਆ ਨਵੇਂ ਨਵੇਂ ਤਿਆਰ ਹੋ ਗਏ ਇਹ ਬਣ ਗਏ, ਇਹ ਗੱਲਾਂ ਕਹੀਆਂ।
ਫਿਰ ਕਹਿੰਦੇ ਮਜ਼ਾਕ ਕੀਤਾ ਨਾਲ ਹੀ।
ਫਿਰ ਜਦੋਂ ਅਸੀਂ ਜਦੋਂ ਜਦੋਂ ਪਹਿਲਾਂ ਤੇ
ਕਹਿੰਦੇ ਮਜ਼ਾਕ ਕੀਤਾ, ਬਾ- ਬਾਅਦ ਚ ਪਹਿਲਾਂ ਮੁੱਕਰ ਗਏ, ਕਹਿੰਦੇ ਨਹੀਂ ਕੀਤਾ। ਫਿਰ ਕਹਿੰਦੇ ਮੈਂ ਤੇ ਮੇਰੇ ਨਾਲ ਮਤਲਬ ਹਰ ਵਾਰੀ ਮਿਲਦਾ ਵਰਤਦਾ ਉਹ, ਚਲੋ ਮਿਲ ਵੈਸੇ ਫਤਿਹ ਸਾਂਝ ਕਰੀ ਦੀ।
ਮੇਰੇ ਖਿਆਲ ਮੇਰੇ ਖਿਆਲ ਜੇਕਰ ਕੋਈ ਐਸਜੀਪੀਸੀ ਦਾ ਮੁਲਾਜ਼ਮ ਹੈ, ਚਾਹੇ ਕੋਈ ਵੀ ਸਿੱਖ ਹੈ, ਐਸੇ ਐਸਾ ਮਜ਼ਾਕ ਨਹੀਂ ਕਰਨਾ ਬਣਦਾ ਕਿ ਬਾਣੇ ਵਾਲਿਆਂ ਨੂੰ ਫੰਡਿੰਗ ਆਉਂਦੀ ਹੈ, ਬਾਣੇ ਤੁਸੀਂ ਤਾਂ ਪਾਏ ਨੇ ਕਿ ਤੁਹਾਨੂੰ ਪੈਸਾ ਚਾਹੀਦਾ, ਜਾਂ ਇੱਕ ਐਸੀ ਗਾਲ ਕੱਢੀ ਗਈ ਜੋ ਤੁਸੀਂ ਸੁਣੀ ਲਈ, ਅਸੀਂ ਦੁਬਾਰਾ ਬੋਲਣਾ ਨਹੀਂ ਚਾਹੁੰਦੇ ਕਿ ਇਹ ਇਹ- ਇਹ ਹਾਲ ਹੈ ਸਾਡੇ ਅ, ਸੇਵਾਦਾਰਾਂ ਦਾ, ਕਿਉਂਕਿ ਸੇਵਾਦਾਰਾਂ ਦਾ ਤੇ ਨਿਮਰਤਾ ਨਾਲ ਰਹਿ ਕੇ ਸੰਗਤ ਨੂੰ ਸਮਝਾਉਣਾ ਕੰਮ ਹੈ ਤੇ ਉੱਤੋਂ ਇਹ ਗੱਲ ਆਖ ਕੇ ਇਹ ਆਖ ਦਿੱਤਾ ਜਾਂਦਾ ਹੈ ਕਿ ਇਹ ਜਿਹੜੀ ਹੈ ਅਸੀਂ ਮਜ਼ਾਕ ਕੀਤਾ। ਅਸੀਂ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਦਮਦਮੀ ਟਕਸਾਲ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਐਸਜੀਪੀਸੀ ਦੇ ਨਾਲ ਗੱਲਬਾਤ ਕੀਤੀ ਜਾਵੇ ਕਿ ਕਿਵੇਂ ਇਸ ਤਰੀਕੇ ਰੋਕਿਆ ਜਾਂਦਾ। ਹੋ ਸਕਦਾ ਪ੍ਰਧਾਨ ਸਾਹਿਬ ਦੇ ਜਾਂ ਮੈਨੇਜਰ ਸਾਹਿਬ ਦੇ ਧਿਆਨ ਦੇ ਵਿੱਚ ਨਾ ਹੋਵੇ। ਜੀ ਗੁਰਚੇਤ ਵੀਰੇ।
ਮੈਨੇਜਰ ਸਾਹਿਬ ਦੇ ਬਾਬਾ ਜੀ, ਅਸੀਂ ਤੇ ਹਰ ਵਾਰੀ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਕਰਦੇ, ਪਰ ਸਾਨੂੰ ਜਿਹੜੇ ਜਿਹੜੇ ਉੱਤੇ ਸੇਵਾਦਾਰ ਮੈਨੇਜਰ ਜਿਹੜੇ ਥੱਲੇ ਆ ਨਾ, ਉਹ ਜਿੰਨੇ ਵੀ ਸੇਵਾਦਾਰ ਨੇ, ਮੈਂ ਹਜੇ ਵੀ ਕਹਿੰਦਾ ਜੋੜ ਕੇ ਬੇਨਤੀ ਆ ਕਿ ਸਾਨੂੰ ਨਾ ਇਹੋ ਜਿਹਾ ਮਤਲਬ ਕਿ ਕਦਮ ਤੇ ਲਿਆਇਆ ਜਾਵੇ। ਜਦੋਂ ਅਸੀਂ ਸੇਵਾ ਲਾਉਂਦੇ ਹਾਂ ਜਾਂ ਕੁਝ ਕਰਦੇ ਹਾਂ, ਸਾਨੂੰ ਬੜਾ ਮਤਲਬ ਕਿ ਅੱਖਾਂ ਕੱਢਦੇ ਆ। ਉਹ ਨਾ ਹੋਵੇ ਕਿ ਜਿਹੜੀਆਂ ਇਹ ਅੱਖਾਂ ਕੱਢਦੇ ਆ, ਉਹ ਅੱਖਾਂ ਕਿਤੇ ਸਾਡੇ ਹੱਥ 'ਚ ਆ ਜਾਣ। ਜਿੰਨੀ ਵਾਰ ਵੀ ਇਹਨਾਂ ਨੂੰ ਟੋਕਿਆ, ਜਿੰਨੀ ਵਾਰ ਵੀ ਨਾ ਕੀਤਾ ਨਾ, ਫੇਰ ਮੁੜ ਕੇ ਭਲਾ ਕੀ ਗੱਲ ਆ ਜਾਂਦੀ ਆ, ਫਿਰ ਕਹਿੰਦੇ ਕਿ ਨਿਹੰਗ ਚੁੱਕਦੇ ਆ ਵੈਰ ਚੋਂ, ਹਨਾ। ਅਸੀਂ ਹਰ ਵਾਰੀ ਹੱਥ ਜੋੜਦੇ ਆ, ਬਾਬਾ ਜੀ ਤੁਸੀਂ ਚਲੋ ਸਾਡੇ ਤੋਂ ਵੱਡੇ ਜੇ, ਸਾਡੇ ਭਰਾਵਾਂ ਵਰਗੇ, ਸਾਡੇ ਪਿਓ ਵਰਗੇ, ਪਰ ਜਦੋਂ ਇਹ ਗਾਲਾਂ ਕੱਢਣਗੇ ਨਾ ਸਾਨੂੰ, ਅਸੀਂ ਮਾਸਾ ਬਰਦਾਸ਼ਤ ਨਹੀਂ ਕਰਾਂਗੇ।
ਜਦੋਂ ਜਦੋਂ ਤੁਹਾਨੂੰ ਵੀਡੀਓ ਬਣਾਉਣ ਤੋਂ ਰੋਕ ਦਿੱਤਾ ਗਿਆ, ਤੁਸੀਂ ਵੀਡੀਓ ਪਾਉਣੀਆਂ ਬੰਦ ਕਰ ਦਿੱਤੀਆਂ ਗਈਆਂ, ਉਸ ਤੋਂ ਬਾਅਦ ਹੋਰ ਕੋਈ ਵੀਡੀਓ ਬਣਾਉਂਦਾ ਸੀ ਜਾਂ ਕੋਈ ਨਹੀਂ ਬਣਾਉਂਦਾ ਰਿਹਾ?
ਜਦੋਂ ਸਾਡੀ ਗਾਗਰ ਸਾਹਿਬ ਮੰਨ ਲਓ ਆਲ ਵਰਲਡ ਦੁਨੀਆ 'ਚ ਮਹਾਰਾਜ ਕਿਰਪਾ ਕਰੇ ਸਾਰੀ ਦੁਨੀਆ ਦਰਸ਼ਨ ਕਰਦੀ ਗਾਗਰ ਸੇਵਾ ਦੀ ਵੀਡੀਓ ਦੇ। ਜੇ ਅਸੀਂ ਵੀਡੀਓ ਪਾਉਂਦੇ ਹਾਂ ਆਲ ਵਰਲਡ ਦੁਨੀਆ 'ਚ ਮਤਲਬ ਕਿ ਪਿਆਰ ਮਿਲਦਾ, ਤਾਂ ਜੇ ਮੰਨ ਲਓ ਅਸੀਂ ਲੱਚਰਤਾ ਨੂੰ ਪ੍ਰਮੋਟ ਕਰੀਏ ਫਿਰ ਤਾਂ ਕਹਿੰਦੇ ਆ ਜੀ ਨਿਹੰਗ ਇਦਾਂ ਕਰਦੇ ਆ ਬਾਣਾ ਪਾ ਕੇ। ਹੁਣ ਹੁਣ ਮੰਨ ਲਓ ਅਸੀਂ ਖਲੋਤੇ ਆ, ਜੇ ਅਸੀਂ ਬਾਣਾ ਪਾ ਕੇ ਗਾਣਾ ਲਾ ਦਈਏ, ਉਹਨਾਂ ਨੂੰ ਨੱਚਰਤਾ ਫਲਾਉਂਦਾ। ਹੁਣ ਅੰਦਰ ਕਈ ਵਾਰ ਇਦਾਂ ਹੋਇਆ, ਸਾਡੀਆਂ ਵੀਡੀਓ ਬੰਦ ਕਰਾ ਕੇ ਅੰਦਰੋਂ ਚੱਲਦੀਆਂ ਰਹੀਆਂ। ਉਹਨਾਂ ਦੇ ਜਿਹੜੇ ਰਿਸ਼ਤੇਦਾਰ ਜਿਹੜੇ ਅੰਦਰੋਂ ਮੈਨੇਜਰ ਦੇ ਲਾ ਲਓ ਜਾਂ ਇਹਨਾਂ ਦੇ ਲਾ ਲਓ, ਉਹਨਾਂ ਦੀਆਂ ਚੌਵੀ ਘੰਟੇ ਪੋਸਟਾਂ ਪੈਂਦੀਆਂ ਬਾਬਾ ਜੀ ਦੇ ਅੱਗੇ ਖਲੋ ਖਲੋ ਕੇ।
ਮਤਲਬ ਜਿਹੜੇ ਮੁਲਾਜ਼ਮਾਂ ਜਾਂ ਸੇਵਾਦਾਰਾਂ ਦੇ ਰਿਸ਼ਤੇਦਾਰ ਨੇ ਜਾਂ ਜਾਣ ਪਛਾਣ ਦੇ ਨੇ, ਉਹ ਵੀਡੀਓ ਬਣਾਉਂਦੇ ਰਹੇ?
ਹਾਂ।
ਉਹਨਾਂ ਨੂੰ ਕਿਉਂ ਨਹੀਂ ਡੱਕਿਆ ਗਿਆ ਜੀ?
ਉਹਨਾਂ ਨੂੰ ਕੋਈ ਰਿਸ਼ਤੇਦਾਰ ਬਾਬਾ ਜੀ, ਅਸੀਂ ਫਿਰ ਅਸੀਂ ਗੁਰੂ ਕੇ ਸਿੱਖ ਆ, ਅਸੀਂ ਸਾਡਾ ਬਾਪੂ ਨਾਲ ਪ੍ਰੇਮ ਪਿਆਰ ਆ, ਸਾਨੂੰ ਫਿਰ ਵੀ ਜਦੋਂ ਅਸੀਂ ਜਾਂਦੇ ਆ ਉਹਨਾਂ ਨੂੰ ਕੁਝ ਨਹੀਂ ਚੁੱਭਦਾ। ਆਹ ਜਿਹੜੇ ਪੱਗਾਂ ਸਿਰ ਫਸਾਏ ਨਾ, ਮੈਂ ਇਹਨਾਂ ਨੂੰ ਬਾਰ ਬਾਰ ਕਹਿੰਦਾ ਜਿਹੜੇ ਸਿਰ ਫਸਾਏ ਆ, ਇਹਨਾਂ ਨੂੰ ਬਸ ਆਹ ਬਾਣਾ ਚੁੱਭਦਾ ਏ, ਆਹ ਦਮਾਲਾ ਚੁੱਭਦਾ ਏ।
ਇੱਕ ਇੱਕ ਹੋਰ ਗੱਲ ਸਾਡੇ ਨਾਲ ਜਸਪ੍ਰੀਤ ਹੁਣੀ ਸਾਂਝੀ ਕਰ ਰਹੇ ਸੀ ਆਫ the camera ਕਿ ਤੁਸੀਂ ਦੱਸ ਰਹੇ ਸੀਗੇ ਕਿ ਕੋਈ ਸੇਵਾਦਾਰ ਕਹਿੰਦੇ ਨੇ ਕਿ ਸੰਗਤ ਵੱਧ ਗਈ ਹੈ, ਸਾਡੇ ਕੋਲ ਸਾਂਭੀ ਨਹੀਂ ਜਾਂਦੀ। ਕੀ ਕੀ ਗੱਲ ਸੀਗੀ?
ਹਾਂਜੀ, ਮਤਲਬ ਦੋ ਸਿੰਘ ਆਏ ਸੀ ਇੱਥੇ ਤੇ ਉਹ ਮਤਲਬ ਦੂਰੋਂ ਆਏ ਸੀ ਤੇ ਦਰਬਾਰ ਸਾਹਿਬ ਸੇ- ਸੇਵਾ ਲਾਈ ਉਹਨਾਂ ਨੇ। ਸੇਵਾ ਲਾ ਕੇ ਬਾਅਦ 'ਚੋਂ ਮਤਲਬ ਇੱਥੇ ਆਏ ਤੇ ਮਤਲਬ ਕਹਿੰਦੇ ਰੈਸਟ ਕਰਨੀ ਆਪਾਂ, ਤੇ ਉਹਨਾਂ ਨੂੰ ਪਤਾ ਨਹੀਂ ਰੱਬ ਹੀ ਜਾਣੇ, ਮਤਲਬ ਚਪੇੜਾਂ ਵੀ ਮਾਰ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਤੇ ਬਾਅਦ 'ਚ ਉਸ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਨੇ ਕਿ ਮਤਲਬ ਬਹੁਤ ਸੇਵਾ ਮ- ਸੰਗਤ ਬਹੁਤ ਜੁੜ ਗਈ ਆ ਤੇ ਆਪਾਂ ਆਪ ਮਤਲਬ ਥੱਕ ਗਏ ਆ, ਸੇ ਮਤਲਬ ਸੰਭਾਲੀ ਨਹੀਂ ਜਾਂਦੀ ਸੰਗਤ ਸਾਡੇ ਕੋਲ।
ਇਹ ਗੱਲ ਸੇਵਾਦਾਰਾਂ ਵੱਲੋਂ ਆਖੀ ਗਈ ਕਿ ਸੰਗਤ ਵੱਧ ਗਈ ਹੈ ਤੇ ਤੁਸੀਂ ਸਾਡੇ ਕੋਲ ਰੈਸਟ ਕਰਨ ਲਈ ਜਗ੍ਹਾ ਮੰਗ ਰਹੇ ਹੋ ਤੇ ਸਾਡੇ ਕੋਲ ਸ- ਸੰਗਤ ਨਹੀਂ ਸੰਭਾਲੀ ਜਾ ਰਹੀ।
ਹੁਣ
ਹਾਂ, ਤੇ ਨਾਲ ਫਿਰ ਕਹਿੰਦੇ ਜਿੱਥੋਂ ਤੁਸੀਂ ਦਰਬਾਰ ਸਾਹਿਬ ਆਏ ਉੱਥੇ ਤੁਹਾਨੂੰ ਮਤਲਬ ਜਗ੍ਹਾ ਨਹੀਂ ਮਿਲੀ, ਤੁਸੀਂ ਜਿਹੜਾ ਇੱਥੇ ਮਤਲਬ ਵਿਛਣ ਆ ਗਏ ਇਸ ਤਰ੍ਹਾਂ ਕਹਿੰਦੇ।
ਮੰਨ ਲਓ ਹੁਣ
ਇੱਥੋਂ ਇੱਥੋਂ ਭੇਜ ਦਿੱਤਾ ਗਿਆ ਵਾਪਸ?
ਹਾਂ ਹਾਂ ਇੱਥੇ ਮਤਲਬ ਦਫ਼ਤਰ ਗਏ, ਦਫ਼ਤਰ ਤੋਂ ਬਾਅਦ ਫਿਰ ਬਾਬਾ ਜੀ ਸੁੱਤੇ ਹੋਏ ਕੋਈ ਤੇ ਫਿਰ ਉਹਨਾਂ ਨੂੰ ਨਾਲ ਚਪੇੜ ਮਾਰ ਕੇ ਭੇਜ।
ਵੀ ਹੁਣ ਇੱਥੋਂ ਆਪਾਂ ਇਹੋ ਸੰਗਤ ਵੇਖੋ, ਸੰਗਤ ਏਡੀ ਦੂਰੋਂ ਦੂਰੋਂ ਸ਼ਰਧਾ ਭਾਵਨਾ ਨਾਲ ਆਉਂਦੀ ਆ ਮੱਥਾ ਟੇਕਣ। ਇੱਕ ਬਾਬੇ ਦੀਪ ਸਿੰਘ ਦਰ ਤੇ ਇੱਕ ਪਿਆਰ ਮਿਲਦਾ ਸੰਗਤ ਨੂੰ, ਸੰਗਤ ਤਾਂ ਆਉਂਦੀ ਆ। ਜੇ ਮੰਨ ਲਓ ਲੋਕ ਜਿਹੜੇ ਭੁੱਲੇ ਭਟਕੇ ਆ, ਜਿੰਨੇ ਆਪਣੇ ਵੀਰ ਆ, ਠੀਕ ਆ, ਉਹ ਸਾਰੇ ਆਉਂਦੇ ਆ ਬਾਬੇ ਦੀਪ ਸਿੰਘ ਦਰ ਤੇ, ਸੇਵਾ ਕਰਦੇ ਆ, ਨਿਮਾਣੇ ਆ। ਹਰ ਕੋਈ ਵੀਰ ਜਿੱਦਾਂ ਆਪਣਾ ਕਟਿੰਗ ਸ਼ੇਪ ਆ, ਦੂਜੇ ਵੀਰ ਆ, ਉਹਨਾਂ ਨੇ ਬਾਪੂ ਨਾਲ ਪ੍ਰੇਮ ਆ ਤਾਂ ਅਗਲੇ ਆਉਂਦੇ ਆ। ਤੇ ਜੇ ਆਪਣੇ ਇਹਨਾਂ ਵੀਰਾਂ ਨੂੰ ਮੰਨ ਲਓ ਜਿਹੜੇ ਮੋਨੇ ਘੋਨੇ ਵੀਰਾਂ ਨੂੰ ਕਮੇਟੀ ਦੇ ਬੰਦੇ ਦਬਕੇ ਮਾਰਨਗੇ ਤੇ ਇਹਨਾਂ ਦਾ ਗੁਰੂ ਦਾ ਯਕੀਨ ਉੱਡ ਜਾਣਾ।
ਧੰਨਵਾਦ ਜੀ, ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਬੇਨਤੀ ਇਹੋ ਆ ਕਿ ਸਵੇਰੇ ਜਦੋਂ ਐਤਵਾਰ ਹੁੰਦਾ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀਆਂ ਤੇ ਫੋਨ ਲੈ ਕੇ ਹੁੰਦੀਆਂ ਤੇ ਜਿਹੜੀਆਂ ਆਪਣੇ ਆ ਪੁੱਠੇ ਸਿੱਧੇ ਕੱਪੜੇ ਪਾ ਕੇ ਹੁੰਦੇ ਆ, ਜੋੜ ਕੇ ਬੇਨਤੀ ਆ ਭੈਣਾਂ ਨੂੰ ਕਿ ਇਹੋ ਜਿਹੇ ਕੱਪੜੇ ਪਾ ਕੇ ਨਾ ਆਇਆ ਕਰੋ। ਤੇ ਜਿੰਨੇ ਵੀ ਪਾਠ ਕਰਦੇ, ਨਿਤਨੇਮ ਕਰਦੇ ਨਾ, ਮੇਰਾ ਵੀਰ ਭਰਾ ਭੈਣਾਂ ਸਾਰੇ ਆਪਣਾ ਸਿਰ ਹਜ਼ੂਰੀਆ ਰੱਖ ਕੇ, ਕਿਉਂਕਿ ਤੁਸੀਂ ਉਹ ਜੂਠੇ ਮਿੱਠੇ ਐਂ ਹੱਥ ਲਾ ਕੇ ਫਿਰ ਗੁਟਕਾ ਸਾਹਿਬ ਨੂੰ ਹੱਥ ਲਾ ਦਿੰਦੇ ਆ, ਉਦੋਂ ਤੁਸੀਂ ਐਂ ਕਰਕੇ ਫੇਰ ਲਾ ਦਿੰਦੇ ਆ। ਤੇ ਤੁਹਾਡੀਆਂ ਇੱਕ ਹੱਥ ਜੋੜ ਕੇ ਬੇਨਤੀ, ਜਿਹੜੀਆਂ ਤੁਸੀਂ ਸਨੈਪਾਂ ਨਾ, ਸਨੈਪਾਂ ਇੰਸਟਾ ਇਹ ਘਰੇ ਰੱਖ ਕੇ ਆਇਆ ਕਰੋ। ਜਦੋਂ ਤੁਸੀਂ ਲੋੜ ਹੁੰਦੀ ਹੈ ਨਾ, ਦਸ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜੋ ਮਰਜ਼ੀ ਕਰਦੇ, ਆਪਣੇ ਵੀਡੀਓ ਜੋ ਮਰਜ਼ੀ ਬਣਾ ਸਕਦੇ। ਜਦੋਂ ਮਹਾਰਾਜ ਦਾ ਪਾਠ ਸ਼ੁਰੂ ਹੁੰਦਾ, ਹੱਥ ਜੋੜ ਕੇ ਬੇਨਤੀ ਆ, ਕੋਈ ਆਪਣਾ ਕੈਮਰਾ ਕੋਈ ਕੁਝ ਨਹੀਂ, ਇੱਕ ਬੰਨੇ ਗੁਟਕਾ ਸਾਹਿਬ ਫੜਿਆ ਹੁੰਦਾ, ਦੂਜੇ ਬੰਨੇ ਤੁਸੀਂ ਸਨੈਪਾਂ ਬਣਾਉਂਦੇ ਹੁੰਦੇ। ਹਟ ਜੋ, ਹਟ ਜੋ, ਫਿਰ ਤੁਸੀਂ ਕਹਿਣਾ ਕਿ ਨਿਹੰਗ ਸਿੰਘ ਇੱਦਾਂ ਕਰਦੇ ਆ। ਲਾਸਟ ਬੇਨਤੀ ਆ, ਆਹ ਜਿੰਨੀਆਂ ਵੀਰ ਭੈਣ ਜਿੰਨੇ ਸੁਣਦੇ ਪਏ ਆ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸ਼੍ਰੋਮਣੀ ਕਮੇਟੀ ਨੂੰ ਉਹ ਬੇਨਤੀ ਆ, ਜਿਹੜੇ ਜੈਕਾਰੇ ਲਾ ਦੇਣਾ, ਇਹ ਗੌਰ ਨਾਲ ਸੁਣਿਓ ਮੇਰਾ ਵੀਰ, ਇਹ ਤੁਹਾਨੂੰ ਅੰਦਰ ਸੌਣ ਨਹੀਂ ਦੇਣਾ ਇਹਨਾਂ ਨੇ। ਲਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਜੀਤ ਸਿੰਘ ਸਭਰਾ, ਹੈੱਡ ਗ੍ਰੰਥੀ, ਗੁਰਦੁਆਰਾ ਸ਼ਹੀਦਾਂ ਸਾਹਿਬ। ਜਿਹੜਾ ਜੈਕਾਰਾ ਇਹ ਸਾਡਾ ਉਤਸ਼ਾਹ ਦਾ ਪ੍ਰਤੀਕ ਆ। ਜੈਕਾਰਾ ਜੰਗਾਂ ਯੁੱਧਾਂ ਦੇ ਵੇਲੇ ਚੜ੍ਹਾਈ ਵੇਲੇ ਵੀ ਲਾਇਆ ਜਾਂਦਾ ਆ, ਜਿਹੜਾ ਸਾਡੇ ਅੰਦਰ ਉਤਸ਼ਾਹ ਭਰਦਾ ਆ। ਔਰ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਅਰਦਾਸ ਤੋਂ ਪਿੱਛੋਂ ਜੈਕਾਰਾ ਗਜਾਇਆ ਜਾਂਦਾ ਹਰ ਵਕਤ। ਲੇਕਿਨ ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਪਾਠ ਚੱਲਦਾ, ਕੀਰਤਨ ਚੱਲਦਾ, ਕਥਾ ਚੱਲਦੀ ਆ, ਸੰਗਤਾਂ ਬਾਣੀ ਪੜ੍ਹਦੀਆਂ ਨੇ, ਉਸ ਵਕਤ ਕੋਈ ਬੰਦਾ ਇਸ ਤਰ੍ਹਾਂ ਕਰੇ ਕਿ ਆਪਣਾ ਜ- ਵੱਲ ਧਿਆਨ ਖਿੱਚਣ ਵਾਸਤੇ ਜੈਕਾਰੇ ਦਾ ਬੋਲ ਕੇ, ਜੈਕਾਰਾ ਗਜਾ ਕੇ ਆਪਣੇ ਵੱਲ ਸੰਗਤ ਦਾ ਧਿਆਨ ਖਿੱਚਣ ਦੀ ਕੋਸ਼ਿਸ਼ ਕਰੇ, ਕਈ ਵਾਰ ਉਹਨੂੰ ਮਨਾ ਕੀਤਾ ਜਾਂਦਾ। ਇਸ ਕਰਕੇ ਅਸਲ 'ਚ ਉੱਦਾਂ ਮਨਾ ਕਰਨ ਦਾ ਨਹੀਂ, ਜੈਕਾਰਾ ਮਨਾ ਨਹੀਂ ਆ, ਜੈਕਾਰਾ ਬੁਲਾਇਆ ਜਾਂਦਾ, ਗਜਾਇਆ ਜਾਂਦਾ ਵਾ। ਪਰ ਜੈਕਾਰਾ ਅ, ਉਸ ਵਕਤ ਕਿ ਸੰਗਤ ਦੀ ਬਿਰਤੀ ਭੰਗ ਹੁੰਦੀ ਆ, ਕੀਰਤਨ ਚੱਲ ਰਿਹਾ ਆ ਜਾਂ ਕਥਾ ਚੱਲ ਰਹੀ ਆ, ਤੇ ਉਸ ਵਕਤ ਅਸੀਂ ਕਹਿੰਦੇ ਕਿ ਹੁਣ ਆਪਾਂ ਜੈਕਾਰਾ ਨਹੀਂ, ਹੁਣ ਬੈਠ ਕੇ ਸਰਵਣ ਕਰਨਾ, ਕਿਉਂਕਿ ਮਰਿਆਦਾ ਨਾ ਕਦੋਂ ਅਸੀਂ ਕੀ ਕਰਨਾ, ਕਦੋਂ ਅਸੀਂ ਕੀ ਕਰਨਾ, ਸਾਡੇ ਦਰਬਾਰ ਦੀ ਮਰਿਆਦਾ ਵਾ। ਇੱਥੇ ਇੱਕ ਪ੍ਰਬੰਧਕੀ ਸਿਸਟਮ ਆ ਤੇ ਉਹਦੇ ਵਿੱਚ ਜੇ ਕਿਸੇ ਨੇ ਜੈਕਾਰਾ ਗਜਾਉਣਾ ਵਾ ਤੇ ਜਦੋਂ ਅਰਦਾਸ ਹੋਵੇ ਉਦੋਂ ਗਜਾਓ, ਉਦੋਂ ਗਜਾ ਲੇ। ਇੱਕ ਉਹ ਜਦੋਂ ਜੈਕਾਰਾ ਗਜਾਇਆ ਜਾਂਦਾ, ਉਹ ਨਾਲ ਉਹ ਵੀ ਜੈਕਾਰਾ ਗਜਾ ਲੇ। ਸਾਰੀ ਸੰਗਤ ਗੁਜ਼ਾਰਾ ਜੈਕਾਰਾ ਜਿਹੜਾ ਉਹ ਗਜਾਉਂਦੀ ਆ ਜਦੋਂ ਅਰਦਾਸ ਹੁੰਦੀ ਆ।
ਜੇ ਮਨਾ ਹੋਵੇ ਤੇ ਫਿਰ ਸਾਰੀ ਸੰਗਤ ਰੋਜ਼ ਸਵੇਰੇ, ਸ਼ਾਮ, ਦੁਪਹਿਰੇ ਜਿੰਨੀ ਵਾਰ ਅਰਦਾਸ ਹੁੰਦੀ ਆ, ਉਦੋਂ ਹੀ ਆਪਾਂ ਜੈਕਾਰਾ ਗਜਾਉਂਦੇ ਆ। ਤਾਂ ਇਹ ਤਾਂ ਬੇਲੋੜਾ ਜਿਹੜਾ ਵਿਵਾਦ ਆ, ਵਿਵਾਦ ਕੋਈ ਨਹੀਂ ਸੀ ਹੈਗਾ ਇਹ। ਤੇ ਚਲੋ ਜਿਹੜੇ ਬੱਚੇ ਕਈ ਵਾਰ ਨਵਾਂ ਨਵਾਂ ਅੰਮ੍ਰਿਤ ਛਕਦੇ, ਉਹਨਾਂ 'ਚ ਕਈ ਵਾਰ ਉਤਸ਼ਾਹ ਚ ਆ ਕੇ ਉਹਨਾਂ ਨੇ ਜੈਕਾਰਾ ਗਜਾਇਆ ਤੇ ਉਹਨਾਂ ਨੂੰ ਮਰਿਆਦਾ ਸਮਝਾਉਣ ਵਾਸਤੇ ਸਾਡੇ ਸੇਵਾਦਾਰ ਨੇ ਮਰਿਆਦਾ ਸਮਝਾਉਣ ਦਾ ਵੀ ਯਤਨ ਕੀਤਾ। ਜੇ ਉਹਨਾਂ ਗਜਾ ਲਿਆ, ਉਹਨਾਂ ਨੂੰ ਕੋਈ ਡਾਂਟਿਆ ਨਹੀਂ, ਸਿਰਫ ਉਹਨਾਂ ਨੂੰ ਸੇਵਾਦਾਰ ਨੇ ਮਰਿਆਦਾ ਸਮਝਾਉਣ ਦਾ ਵੀ ਯਤਨ ਕੀਤਾ ਤਾਂ ਕਿ ਅਸੀਂ ਜਿਹੜਾ ਉਹ ਇਹ ਗੁਰੂ ਘਰ ਦੀ ਜਿਹੜੀ ਮਰਿਆਦਾ, ਉਹ 'ਚ ਬੱਚਿਆਂ ਨੂੰ ਅੱਗੇ ਤੋਂ ਗਿਆਨ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ।
ਖਾਲਸਾ,
ਸੋ ਇਹੀ ਕੁਝ ਕਾਰਨ ਨੇ ਮੇਰੇ ਖਿਆਲ ਜਿੰਨਾ ਕਰਕੇ ਸੋਸ਼ਲ ਮੀਡੀਆ ਤੇ ਜਾਂ ਗਰਾਊਂਡ ਲੈਵਲ ਤੇ ਐਸਜੀਪੀਸੀ ਨੂੰ ਮਾੜਾ ਆਖਿਆ ਜਾਂਦਾ ਹੈ ਕਿ ਉਹਨਾਂ ਦੇ ਕੁਝ ਸੇਵਾਦਾਰ ਜੋ ਇਸ ਤਰੀਕੇ ਦਾ ਵਿਵਹਾਰ ਕਰਦੇ ਨੇ। ਜਿਵੇਂ ਇਹਨਾਂ ਦੀ ਹੱਡਬੀਤੀ, ਇਹਨਾਂ ਨੇ ਦੱਸਿਆ ਕਿ ਜੈਕਾਰਾ ਲਾਉਣ ਤੋਂ ਰੋਕਿਆ ਗਿਆ ਤੇ ਇਹ ਗੱਲ ਆਖ ਦਿੱਤੀ ਗਈ ਕਿ ਜੈਕਾਰਾ ਕਿਸੇ ਮਰਿਆਦਾ ਦੇ ਵਿੱਚ ਨਹੀਂ ਹੁੰਦਾ, ਤੇ ਬਾਬਾ ਹਨੂਮਾਨ ਸਿੰਘ ਜੀ ਦਾ ਜਦ ਇਹਨਾਂ ਨੇ ਆਖਿਆ ਕਿ ਜੈਕਾਰਾ ਲਾਇਆ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਿਸ ਤਰੀਕੇ ਉਹਨਾਂ ਦਾ ਇਤਿਹਾਸ ਹੈ। ਪਰ ਨਾਲ ਦੀ ਨਾਲ ਜੇਕਰ ਅਸੀਂ ਗੱਲ ਕਰੀਏ ਤਾਂ ਟਕਸਾਲ, ਦਮਦਮੀ ਟਕਸਾਲ ਦੇ ਮੁਖੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਇਸ ਤਰੀਕੇ ਹੋਏਗਾ ਤਾਂ ਪੰਜਾਬ ਤੋਂ ਬਾਹਰ ਕੀ ਹਾਲ ਹੋਏਗਾ ਸਿੱਖਾਂ ਦਾ ਜਾਂ ਸਿੱਖਾਂ ਦੇ ਪ੍ਰਚਾਰ ਦਾ ਕੀ ਹਾਲ ਹੋਏਗਾ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਤੇ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਜੀ ਨੂੰ ਅਸੀਂ ਇਹ ਗੱਲ ਆਖਦੇ ਹਾਂ, ਮੁੱਖ ਸੇਵਾਦਾਰ ਨੇ ਉਹ, ਕਿ ਐਸਜੀਪੀਸੀ ਨੂੰ ਜ਼ਰੂਰ ਇਸ ਦੇ ਉੱਤੇ ਆ ਕੇ ਗੱਲਬਾਤ ਕੀਤੀ ਜਾਵੇ। ਤਖਤ ਸਾਹਿਬ ਦੇ ਜਥੇਦਾਰ ਨੇ ਸਾਡੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਸ ਤਰੀਕੇ ਜੋ ਥੱਲੇ ਚੱਲ ਰਿਹਾ ਸੇਵਾਦਾਰਾਂ ਵੱਲੋਂ ਇਸ ਤਰੀਕੇ ਵਿਵਹਾਰ ਕੀਤਾ ਜਾਂਦਾ, ਉਹਨਾਂ ਤੇ ਵੀ ਕਿਤੇ ਨਾ ਕਿਤੇ ਗੱਲਬਾਤ ਕਰਕੇ ਉਹਨਾਂ ਨੂੰ ਇਸ ਚੀਜ਼ ਬਾਰੇ ਸਮਝਾਇਆ ਜਾਵੇ। ਸੋ ਮੇਰੇ ਖਿਆਲ ਇੰਨੀ ਕੁ ਜਾਣਕਾਰੀ ਕਾਫੀ ਹੋਏਗੀ ਤਾਂ ਜੋ ਸੱਚ ਸਾਹਮਣੇ ਆ ਸਕੇ ਤੇ ਗੁਰਦੁਆਰਿਆਂ ਦੇ ਵਿੱਚ ਜੈਕਾਰੇ ਗੱਜਦੇ ਰਹਿਣ, ਕਿਉਂਕਿ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ। ਫਿਲਹਾਲ ਲਈ ਮੈਨੂੰ ਤੇ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।